ਤਪਦੀ ਗਰਮੀ ਦੇ ਵਿੱਚ ਅੱਜ ਆਪਾਂ ਇਹ ਬਣਾਇਆ ਜੀ ਠੰਡਾ ਠਾਰ ਫਲੂਦਾ, ਯਾਨੀ ਕਿ falooda ice cream ਵਾਲਾ। ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਿਆ ਸੀਗਾ। ਬੱਚਿਆਂ ਨੇ ਡਿਮਾਂਡ ਕੀਤੀ ਸੀ ਤੇ ਆਪਾਂ ਅੱਜ ਤਿਆਰ ਕੀਤਾ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਇਹ ਘਰ ਵਿੱਚ ਤਿਆਰ ਹੋ ਜਾਂਦਾ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਅੱਗੇ ਵੀਡੀਓ 'ਚ ਵੇਖ ਸਕਦੇ ਹੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਮੰਮੀ ਦੇ ਕੋਲ ਆਏ ਹੋਏ ਆ, ਬੱਚੇ ਵੱਖਰੀ ਵੱਖਰੀ ਡਿਮਾਂਡ ਕਰਦੇ, ਕਦੀ ਆਈਸਕ੍ਰੀਮ ਬਣਾ ਕੇ ਦਿਓ, ਕਦੀ ਕੁਝ ਬਣਾ ਕੇ ਦਿਓ। ਜਿਵੇਂ ਤੁਸੀਂ ਉਸ ਦਿਨ ਵੇਖਿਆ ਸੀ ਵੀਡੀਓ ਤੇ ਵੀ ਆਪਾਂ ਆਈਸਕ੍ਰੀਮ ਘਰੇ ਤਿਆਰ ਕੀਤੀ ਸੀਗੀ ਤੇ ਅੱਜ ਬੱਚਿਆਂ ਦੀ ਡਿਮਾਂਡ ਸੀਗੀ, ਜਿਵੇਂ ਗਰਮੀਆਂ ਬਹੁਤ ਹੈ ਨਾ, ਤਾਂ ਕਰਕੇ ਬੱਚੇ ਇਹੋ ਜਿਹੀਆਂ ਡਿਮਾਂਡਾਂ ਕਰਦੇ, ਉਹ ਕਹਿੰਦੇ ਕਿ ਸਾਨੂੰ ਕੋਈ ਜੀ ਲੱਛੇ ਬਣਾ ਕੇ ਦਿਓ। ਜਿਹੜਾ ਫਲੂਦਾ ਹੁੰਦਾ ਨਾ, ਉਹ ਆਪਾਂ ਅੱਜ ਤਿਆਰ ਕਰਾਂਗੇ। ਲੱਛੇ ਵਾਲਾ ਆਈਸਕ੍ਰੀਮ ਫਲੂਦਾ ਆਪਾਂ ਤਿਆਰ ਕਰਾਂਗੇ, ਕਿਉਂਕਿ ਆਈਸਕ੍ਰੀਮ ਆਪਾਂ ਘਰੇ ਤਿਆਰ ਕੀਤੀ ਆ ਤੇ ਰਬੜੀ ਵੀ ਆਪਾਂ ਉਹਦੀ ਘਰੇ ਤਿਆਰ ਕੀਤੀ ਆ ਤੇ ਫਲੂਦਾ ਵੀ ਆਪਾਂ ਘਰੇ ਤਿਆਰ, ਯਾਨੀ ਕਿ ਜਿਹੜੀਆਂ semiya ਆਪਾਂ ਘਰੇ ਤਿਆਰ ਕਰਾਂਗੇ। ਵੈਸੇ ਤੁਸੀਂ ਵੇਖਿਆ ਹੋਊਗਾ YouTube ਤੇ ਆਮ ਹੀ ਜਿਹੜੀਆਂ ਖਾਣ ਵਾਲੀਆਂ ਦੁੱਧ 'ਚ ਬਣਾ ਕੇ ਆਪਾਂ semiya ਖਾਂਦੇ ਆ, ਉਹਨਾਂ ਤੋਂ ਤਿਆਰ ਕਰ ਦਿੰਦੇ ਨੇ, ਪਰ ਆਪਾਂ semiya ਜਿਹੜੀਆਂ ਉਹਦੀਆਂ ਘਰੇ ਹੀ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ। ਸਿੰਪਲ ਸੌਖਾ ਤਰੀਕਾ, ਤੁਸੀਂ ਬੱਚਿਆਂ ਨੂੰ ਬਣਾ ਕੇ ਘਰੇ ਖਵਾਇਆ ਕਰੋ ਤੇ ਆਪ ਵੀ ਖਾ ਕੇ ਇੰਜੋਏ ਕਰੋ ਜੀ। ਤੇ ਫਲੂਦੇ ਦੇ ਲੱਛੇ ਬਣਾਉਣ ਵਾਸਤੇ ਆਪਾਂ ਇਹ ਇੱਕ ਕੌਲੀ ਅਰਾਰੋਟ ਲਿਆ ਵਾ। ਕੋਈ ਲੋਕ ਕੌਰਨਫਲੋਰ ਵੀ ਲੈਂਦੇ, ਯਾਨੀ ਕਿ ਮੱਕੀ ਦਾ ਆਟਾ ਜਿਹੜਾ ਵਾਈਟ ਦਾ ਉਹ ਲੈਂਦੇ ਨੇ, ਪਰ ਪ੍ਰੋਪਰਲੀ ਲੱਛੇ ਆ ਉਹ ਬਣਦੇ ਆ ਜੀ ਅਰਾਰੋਟ ਦੇ। ਇਸ ਕਰਕੇ ਆਪਾਂ ਅਰਾਰੋਟ ਇੱਕ ਕੌਲੀ ਲੈ ਲਏ। ਇਹਨੂੰ ਆਪਾਂ ਇਹ ਪਤੀਲੇ 'ਚ ਪਾ ਦਿੰਦੇ ਤੇ ਨਾਲ ਆਪਾਂ ਪਾਵਾਂਗੇ ਤਿੰਨ ਕੌਲੀਆਂ ਦੇ ਵਿੱਚ ਪਾਣੀ। ਤੇ ਹੁਣ ਆਪਾਂ ਜਿਹੜੀ ਕੌਲੀ ਅਰਾਰੋਟ ਪਾਇਆ, ਉਹੀ ਕੌਲੀ ਆਪਾਂ ਮਿਣ ਕੇ ਸਾਢੇ ਤਿੰਨ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ ਤੇ ਇਹਦਾ ਘੋਲ ਤਿਆਰ ਕਰਾਂਗੇ। ਤੇ ਅੱਧੀ ਕੌਲੀ ਆਪਾਂ ਉੱਪਰ ਪਾ ਦਿੰਨੇ ਆ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸਾਢੇ ਤਿੰਨ ਕੌਲੀਆਂ। ਤੇ ਇਹਨੂੰ ਘੋਲ ਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ, ਇਹਦੇ ਵਿੱਚ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਤੇ ਹੁਣ ਦੇਖੋ ਘੋਲ ਆਪਣਾ ਤਿਆਰ ਕਰ ਲਿਆ। ਇਹ ਦੇਖੋ ਇਦਾਂ ਨਿਰਾ ਪਾਣੀ ਜਿਹਾ ਹੋਣਾ ਚਾਹੀਦਾ। ਤੇ ਹੁਣ ਆਪਾਂ ਬਾਲਦੇ ਹਾਂ ਗੈਸ। ਮੰਮੀ ਗੈਸ ਬਾਲ ਦੋ ਇੱਧਰ।
ਤੇ ਗੈਸ ਆਪਾਂ ਬਾਲ ਲੈਂਦੇ ਆ ਤੇ ਉੱਪਰ ਰੱਖ ਲਾਂਗੇ ਆਪਾਂ ਕੜਾਈ, ਤੇ ਕੜਾਈ ਆਪਾਂ ਪਿੱਤਲ ਦੀ ਚ ਬਣਾਵਾਂਗੇ।
ਤੇ ਘੋਲ ਜਿਹੜਾ ਆਪਾਂ ਤਿਆਰ ਕੀਤਾ ਸੀ ਉਹ ਸਾਰਾ ਆਪਾਂ ਕੜਾਈ ਦੇ ਵਿੱਚ ਪਾ ਦਿੰਨੇ। ਤੇ ਇਹਨੂੰ ਆਪਾਂ ਹਿਲਾਉਂਦੇ ਹੋਏ ਪਕਾਉਣਾ ਹੈ। ਇਹ ਤੁਹਾਡੇ ਦੇਖਦਿਆਂ ਦੇਖਦਿਆਂ ਜਿਵੇਂ ਤੁਹਾਨੂੰ ਐਂ ਲੱਗਦਾ ਨਾ ਕਿ ਬਿਲਕੁਲ ਪਤਲਾ ਵਾ ਇਹਦਾ ਘੋਲ, ਤੇ ਐਂ ਗਾੜਾ ਹੋ ਜਾਣਾ ਵਾ। ਬਸ ਇਹਨੂੰ ਟਰਾਂਸਪੇਰੈਂਟ ਹੋਣ ਤੱਕ ਪਕਾਉਣਾ ਵਾ। ਇਹਦੀ ਨਿਸ਼ਾਨੀ ਇਹ ਹੈ ਵੀ ਜਦੋਂ ਬਿਲਕੁਲ ਟਰਾਂਸਪੇਰੈਂਟ ਹੋ ਗਿਆ, ਉਦੋਂ ਸਮਝੋ ਆਪਣਾ ਜਿਹੜਾ ਵਾ semiya ਫਲੂਦੇ ਦੀਆਂ ਬਣਾਉਣ ਵਾਸਤੇ ਮਟੀਰੀਅਲ ਤਿਆਰ ਹੋ ਗਿਆ।
ਇਹ ਦੇਖੋ, ਮਟੀਰੀਅਲ ਇਕੱਠਾ ਹੋਣਾ ਸ਼ੁਰੂ ਹੋ ਗਿਆ। ਇਦਾਂ ਇਦਾਂ ਸਾਰਾ ਹੀ ਜਿਹੜਾ ਜੈਲੀ ਦੇ ਰੂਪ ਦੇ ਵਿੱਚ ਇਹਨੇ ਹੋ ਜਾਣਾ। ਬਸ ਇੰਨਾ ਵਾ ਵੀ ਇਹਨੂੰ ਹਿਲਾਉਂਦੇ ਹੋਏ ਤੁਸੀਂ ਪਕਾਉਣਾ ਵਾ, ਐ ਰੱਖ ਕੇ ਇਹਨੂੰ ਛੱਡ ਨਹੀਂ ਦੇਣਾ, ਨਹੀਂ ਤੇ ਇੱਕੇ ਜਗ੍ਹਾ ਤੇ ਸਾਰਾ ਇਹਨੇ ਜੰਮ ਜਾਣਾ। ਲਗਾਤਾਰ ਨਾਲ ਨਾਲ ਇਹਨੂੰ ਹਿਲਾਈ ਜਾਣਾ ਆਪਾਂ। ਲਓ ਜੀ, ਸਾਰਾ ਮਟੀਰੀਅਲ ਜਿਹੜਾ ਆਪਣਾ ਇਹ ਦੇਖੋ ਇਕੱਠਾ ਹੋ ਗਿਆ। ਤੇ ਇਹਨੂੰ ਹੁਣ ਆਪਾਂ ਸਿਰਫ ਟਰਾਂਸਪੇਰੈਂਟ ਹੋਣ ਤੱਕ ਪਕਾਉਣਾ। ਤੇ ਇਹ ਦੇਖੋ ਜੀ, ਆਪਣਾ ਮਟੀਰੀਅਲ ਜਿਹੜਾ ਸਾਰਾ ਪੱਕ ਚੁੱਕਿਆ, ਦੇਖੋ ਐ ਬਿਲਕੁਲ ਟਰਾਂਸਪੇਰੈਂਟ ਹੋ ਚੁੱਕਿਆ। ਤੇ ਇੱਥੇ ਆਪਾਂ ਗੈਸ ਕਰ ਦੇਣਾ ਬੰਦ। ਹੁਣ ਜਲਦੀ ਤੋਂ ਜਲਦੀ ਇਹਦੇ ਗਰਮ ਗਰਮ ਦੀ ਆਪਾਂ semiya ਬਣਾਉਣੀਆਂ ਸ਼ੁਰੂ ਕਰਾਂਗੇ। ਤੇ ਇਧਰ ਆਪਾਂ ਪਰਾਤ ਦੇ ਵਿੱਚ, ਖੁੱਲੇ ਭਾਂਡੇ ਦੇ ਵਿੱਚ ਆਪਾਂ ਬਰਫ਼ ਪਾ ਲਈ ਹੈ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਪਾਣੀ। ਲੱਛੇ ਜਿਹੜੇ ਆ ਇਹ ਬਿਲਕੁਲ ਇਦਾਂ ਬਰਫ਼ ਵਾਲੇ ਪਾਣੀ ਦੇ ਵਿੱਚ ਬਣਦੇ ਆ। ਤੁਸੀਂ ਟੁਕੜਿਆਂ ਵਾਲੀ ਬਰਫ਼ ਜਿਹੜੀ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਲੈਣੀ। ਜਿਹੜੀਆਂ semiya ਬਣਾਉਣ ਵਾਸਤੇ ਪਾਣੀ ਤਿਆਰ ਕੀਤਾ ਸੀਗਾ, ਉਧਰ ਪਾਣੀ ਤਿਆਰ ਕਰ ਲਿਆ। ਤੇ ਇਹ ਜਿਹੜੀ ਮਸ਼ੀਨ ਆ, ਸੇਵੀਂ ਮੇਕਰ ਵੀ ਇਹਨੂੰ ਬੋਲਿਆ ਜਾਂਦਾ, ਇਹਦੇ ਵਿੱਚ ਆਪਾਂ ਇਹ ਜਿਹੜੀ ਜਾਲੀ ਲਾਈ ਆ, ਇਹ ਦੇਖੋ ਇਦਾਂ ਦੇ ਆਪਾਂ ਇੰਨੇ ਇੰਨੇ ਮੋਟੇ ਜਿਹੜੇ ਲੱਛੇ ਬਣਾਵਾਂਗੇ। ਤੇ ਇਹਨੂੰ ਸਾਰੀ ਨੂੰ ਪਹਿਲਾਂ ਮੈਂ ਤੇਲ ਲਾ ਲਿਆ ਸੀ ਤਾਂ ਕਿ ਜਿਹੜਾ ਮਟੀਰੀਅਲ ਇਹਦੇ ਨਾਲ ਚਿੰਬੜੇ ਨਾ। ਹੁਣ ਆਪਾਂ ਇਹਦੇ ਵਿੱਚ ਗਰਮ ਗਰਮ ਹੀ ਪਾਉਣਾ, ਕਿਉਂਕਿ ਜਿਹੜਾ ਗਰਮ ਗਰਮ ਹੀ ਲੱਛੇ ਜਿਹੜੇ ਬਣਨਗੇ, ਨਹੀਂ ਤੇ ਬਾਅਦ ਵਿੱਚ ਠੰਡਾ ਹੋ ਕੇ ਨਾ ਇਹ ਜੈਲੀ ਵਾਂਗੂ ਆਕੜ ਜੇ ਜਾਂਦਾ। ਤੇ ਹੁਣ ਆਪਾਂ ਇਦਾਂ ਬਰਫ ਵਾਲੇ ਪਾਣੀ ਦੇ ਵਿੱਚ ਇਹਨਾਂ ਨੂੰ ਕੱਢਦੇ ਜਾਵਾਂਗੇ। ਇਹ ਤੁਸੀਂ ਵੇਖ ਸਕਦੇ ਹੋ, ਦੇਖੋ ਇਦਾਂ ਘੁਮਾਉਂਦੇ ਘੁਮਾਉਂਦੇ ਤੁਸੀਂ ਲੱਛੇ ਬਣਾ ਲੈਣੇ ਇਹਦੇ। ਇਹ ਜਦੋਂ semiya ਬਣਾਉਣੀਆਂ ਬਿਲਕੁਲ ਬਰਫ ਵਾਲੇ ਪਾਣੀ 'ਚ ਬਣਾਉਣੀਆਂ ਤੁਸੀਂ, ਨਹੀਂ ਤੇ ਖੁਰਜੇ ਜਾਣੀਆਂ ਨੇ। ਤੇ ਹੁਣ ਮੰਮੀ ਕਹਿੰਦੇ ਮੈਂ ਬਣਾਉਣੀ ਆ ਤੇਰੇ ਨਾਲ, ਮੈਨੂੰ ਵੀ ਦੱਸ ਕਿਵੇਂ ਬਣਦੇ। ਬਸ ਏਦਾਂ ਸੌਖਾ ਹੀ ਇਹਦਾ ਕੰਮ ਆ, ਏਦਾਂ ਨਾਲ ਨਾਲ ਘੁਮਾਈ ਜਾਣਾ ਤੇ ਸਾਰੇ ਬਰਫ ਦੇ ਪਾਣੀ 'ਚ ਛੱਡੇ ਜਾਣੇ। ਕਿੱਦਾਂ ਲੱਗੇ ਮੰਮੀ?
ਬਹੁਤ ਵਧੀਆ ਲੱਗਣ ਡਿਆ।
ਖਾਧੇ ਤੇ ਬਹੁਤ ਵਾਰੀ ਹੋਣੇ, ਬਣਾਇਆ ਤੁਸੀਂ ਪਹਿਲੀ ਵਾਰੀ ਆ ਨਾ।
ਹਾਂ, ਪਹਿਲੀ ਵਾਰੀ ਬਣਾਏ ਆ। ਤੁਹਾਨੂੰ ਪਤਾ ਸਾਡੀ ਬਿਟੀਆ ਦਾ ਚੈਨਲ ਹੈ Rupblogars, ਇਹ ਤੇ ਬਹੁਤ ਕੁਝ ਬਣਾਉਂਦੀ ਰਹਿੰਦੀ, ਪਰ ਆਪਾਂ ਵੀ ਇਹਦੇ ਕੋਲੋਂ ਕਦੀ ਕਦੀ ਕੁਝ ਨਾ ਕੁਝ ਸਿੱਖਦੇ ਰਹਿੰਦੇ ਆ।
ਤੁਸੀਂ ਦੇਖ ਸਕਦੇ ਹੋ, ਦੇਖੋ semiya ਆਪਣੀਆਂ ਤਿਆਰ ਹੋ ਚੁੱਕੀਆਂ ਜਿਹੜੇ ਆਪਾਂ ਫਲੂਦੇ ਖਾਂਦੇ ਨੇ। ਲੰਬੀਆਂ ਲੰਬੀਆਂ semiya ਬਣੀਆਂ ਨੇ, ਇਹ ਦੇਖੋ।
ਉਹਨੂੰ ਪਾ ਹੋਰ।
ਤੇ ਲਓ ਜੀ, ਆਪਣੇ ਲੱਛੇ ਜਿਹੜੇ ਤੁਹਾਨੂੰ ਦੱਸਿਆ ਸੀ ਉਹ ਆਪਣੇ ਬਣ ਚੁੱਕੇ ਨੇ। ਤੇ ਇਹ ਜਿਹੜੀ ਰਬੜੀ ਆਪਾਂ ਬਣਾਈ ਸੀ ਇਹ ਵੀ ਠੰਡੀ ਹੋ ਚੁੱਕੀ ਆ। ਤੇ ਬਾਕੀ ਇਹਦੀ ਸਜਾਵਟ ਵਾਸਤੇ ਆਪਾਂ ਕਿਹੜਾ ਸਮਾਨ ਲਿਆ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਜਦੋਂ ਚੀਜ਼ ਐ ਪੂਰੀ ਸੱਜੀ ਹੋਵੇ ਫਿਰ ਖਾਣ ਨੂੰ ਬਹੁਤ ਵਧੀਆ ਦਿਲ ਕਰਦਾ ਹੈ ਵੀ ਬਦੋ ਬਦੀ ਜੀ ਕਰਦਾ ਵੀ ਆਪਾਂ ਇਹਨੂੰ ਖਾਈਏ, ਭੁੱਖ ਨਾ ਹੋਵੇ ਤਾਂ ਵੀ। ਇਸ ਵਾਸਤੇ ਜਿਹੜਾ ਤਾਂ ਸਜਾਵਟ ਦਾ ਸਮਾਨ ਆਪਾਂ ਲਿਆ ਜੀ, ਇਹ ਲਈ ਆਪਾਂ ਟੂਟੀ ਫਰੂਟੀ, ਇਹ ਲਾਲ ਰੰਗ ਦੀ ਆਪਾਂ ਲਈ ਆ, ਤੁਸੀਂ ਕਲਰਫੁੱਲ ਵੀ ਲੈ ਸਕਦੇ ਹੋ। ਨਾਲ ਹੈਗੇ ਜੀ ਡਰਾਈ ਫਰੂਟ, ਇਹ ਹੈਗਾ ਜੀ ਸਬਜ਼ਾ ਤੇ ਇਹ ਹੈਗਾ ਚੀਆ ਸੀਡ, ਇਹਨੂੰ ਆਪਾਂ ਭਿਓਏ, ਤੁਸੀਂ ਇੱਥੇ ਕਤੀਰਾ ਗੂੰਦ ਵੀ ਭਿਓ ਸਕਦੇ ਹੋ। ਤੇ ਇਹ ਸਜਾਵਟ ਵਾਸਤੇ ਰੂਹ ਅਫਜ਼ਾ, ਨਾਲ ਇਹ ਆਈਸਕ੍ਰੀਮ, ਤੇ ਇੱਧਰ ਹੈਗੀ ਹੈ ਜੀ ਰਬੜੀ, ਤੇ ਇਹ ਹੈਗੇ ਆਪਣੇ ਲੱਛੇ, ਮੇਨ ਚੀਜ਼।
ਮੇਨ ਚੀਜ਼।
ਤੇ ਹੁਣ ਆਪਾਂ ਕਰਦੇ ਹਾਂ ਜੀ ਗਲਾਸ ਤਿਆਰ। ਤੇ ਫਲੂਦੇ ਵਾਸਤੇ ਤੁਸੀਂ ਗਲਾਸ ਕੋਈ ਵੀ ਲੈ ਲੈਣੇ ਆ, ਇੰਨਾ ਵੀ ਥੋੜੀ ਸਜਾਵਟ ਵਾਲੇ ਹੋਣ। ਮੈਨੂੰ ਹੁਣ ਇਹ ਵੱਡੇ ਗਲਾਸ ਮਿਲੇ ਆ ਤੇ ਇਹਨਾਂ ਨੂੰ ਆਪਾਂ ਸਜਾ ਲੈਂਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾਉਂਦੇ ਇਹਨਾਂ ਦੇ ਵਿੱਚ ਰੂਹ ਅਫਜ਼ਾ।
ਐ ਪੂਰੀ ਇਹਦੀ ਸਜਾਵਟ ਕਰਾਂਗੇ ਆਪਾਂ, ਕਿਉਂਕਿ ਕਲਰਫੁੱਲ ਜਿਹਾ ਜਦੋਂ ਲੱਗਦਾ ਨਾ ਤੇ ਫਿਰ ਬੱਚਿਆਂ ਦਾ ਬਹੁਤ ਵਧੀਆ ਦਿਲ ਕਰਦਾ ਖਾਣ ਨੂੰ, ਭੱਜ ਕੇ ਆਉਂਦੇ ਬੱਚੇ ਕਿ ਪਤਾ ਨਹੀਂ ਕੀ ਚੀਜ਼ ਹੈ। ਵੈਸੇ ਤੁਸੀਂ ਘਰੇ ਸਾਫ਼ ਸਫਾਈ ਦੇ ਨਾਲ ਬੱਚਿਆਂ ਨੂੰ ਬਣਾ ਕੇ ਦਿਓ ਤੇ ਹਰ ਇੱਕ ਚੀਜ਼ ਬੱਚਿਆਂ ਵਾਸਤੇ ਵਧੀਆ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਥੋੜ੍ਹੀ ਜਿਹੀ ਠੰਡੀ ਠੰਡੀ ਰਬੜੀ। ਜੇ ਆਈਸਕ੍ਰੀਮ ਨਹੀਂ ਹੈ ਤਾਂ ਕੱਲੀ ਤੁਸੀਂ ਰਬੜੀ ਨਾਲ ਵੀ ਇਹਨੂੰ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਇਹਦੇ ਵਿੱਚ ਪਹਿਲਾਂ ਲੱਛੇ। ਲੱਛਿਆਂ ਨੂੰ ਵੀ ਕਲਰਫੁੱਲ ਤੁਸੀਂ ਬਣਾ ਸਕਦੇ ਹੋ, ਪਰ ਮੈਂ ਵਾਈਟ ਹੀ ਰਹਿਣ ਦਿੱਤੇ। ਤੇ ਹੁਣ ਪਾਵਾਂਗੇ ਇੱਕ ਚਮਚ ਇਹਦੇ ਵਿੱਚ ਆਪਾਂ ਸਬਜ਼ਾ, ਕਿਉਂਕਿ ਇਹਦੇ ਨਾਲ ਜਿਹੜੀ ਹੈ ਤਸੀਰ ਇਹਦੀ ਹੋਰ ਜ਼ਿਆਦਾ ਠੰਡੀ ਹੋ ਜਾਂਦੀ ਹੈ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੁਸੀਂ ਕਤੀਰਾ ਗੂੰਦ ਵੀ ਪਾ ਸਕਦੇ ਹੋ। ਤੇ ਇਹ ਪਾ ਰਹੇ ਆਪਾਂ ਇਹਦੇ ਵਿੱਚ ਚੀਆ ਸੀਡ। ਹੁਣ ਆਪਾਂ ਫੇਰ ਪਾ ਦਿੰਦੇ ਥੋੜ੍ਹੀ ਜਿਹੀ ਇਹਦੇ ਉੱਤੇ ਰਬੜੀ। ਇਸ ਤੋਂ ਬਾਅਦ ਆਪਾਂ ਪਾ ਦਾਂਗੇ ਫੇਰ ਇਹਦੇ ਵਿੱਚ ਇਹ ਲੱਛੇ, ਉੱਤੇ ਪਾ ਦਾਂਗੇ ਆਪਾਂ ਇਹਦੇ ਉੱਤੇ ਆਈਸਕ੍ਰੀਮ। ਇਹ ਵੀ ਆਪਾਂ ਘਰੇ ਤਿਆਰ ਕੀਤੀ ਹੈ, ਇਹਦੀ ਵੀਡੀਓ ਵੇਖਣੀ ਹੋਵੇ ਤਾਂ ਤੁਸੀਂ ਚੈਨਲ ਤੇ ਵੇਖ ਸਕਦੇ ਹੋ। ਨਾਲ ਆਪਾਂ ਪਾ ਦਾਂਗੇ ਇਹਦੇ ਟੂਟੀ ਫਰੂਟੀ ਤੇ ਇਹ ਪਾ ਦਿੱਤੇ ਜੀ ਆਪਾਂ ਡਰਾਈ ਫਰੂਟ। ਤੁਹਾਡੀ ਮਰਜ਼ੀ ਹੈ, ਤੁਸੀਂ ਕੁਛ ਵੀ ਇਹਦੇ ਉੱਤੇ ਹੋਰ ਪਾ ਸਕਦੇ ਹੋ ਸਜਾਵਟ ਵਾਸਤੇ। ਤੇ ਨਾਲ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਹੋਰ ਰੂਹ ਅਫਜ਼ਾ। ਤੇ ਫੇਰ ਆ ਗਈ ਜੀ ਇਹਦੇ ਉੱਤੇ ਮੇਨ ਚੀਜ਼ ਆਪਣੇ ਲੱਛੇ, ਇਹਦੇ ਉੱਤੇ ਵੀ ਆ ਗਈ ਟੂਟੀ ਫਰੂਟੀ, ਨਾਲ ਥੋੜ੍ਹੀ ਜਿਹੀ ਫੇਰ ਪਾਵਾਂਗੇ ਰਬੜੀ। ਯਾਨੀ ਕਿ ਭਰ ਕੇ ਗਲਾਸ ਦੇਵਾਂਗੇ ਪੰਜਾਹ ਰੁਪਈਆਂ ਦੇ, ਹਨਾ ਕੀਰਤ?
ਆਹ ਵੇਖੋ, ਪੰਜਾਹ ਰੁਪਈਏ ਵਾਲਾ ਗਲਾਸ ਹੀ ਇਹਦੇ।
ਪੰਜਾਹ ਰੁਪਈਆਂ ਵਾਲਾ ਗਲਾਸ, ਫਿਰ ਡਰਾਈ ਫਰੂਟ। ਤੇ ਲਓ ਜੀ, ਆਪਣਾ ਇਹ ਜਿਹੜਾ ਵਾ ਤਿਆਰ ਹੋ ਚੁੱਕਿਆ ਪੰਜਾਹ ਰੁਪਈਆਂ ਵਾਲਾ ਲੱਛਿਆਂ ਦਾ ਗਲਾਸ ਹੈ, ਠੰਡਾ ਠਾਰ। ਜਦੋਂ ਤੁਸੀਂ ਖਾਓਗੇ ਤਾਂ ਸੀਨਾ ਵੀ ਠਰ ਜੂਗਾ ਤੁਹਾਡਾ। ਲਓ ਜੀ, ਹੋ ਗਿਆ ਨਾ। ਤੇ ਲਓ ਜੀ, ਆਪਣੇ ਇਹ ਜਿਹੜੇ ਪੰਜਾਹ ਪੰਜਾਹ ਰੁਪਏ ਵਾਲੇ ਗਲਾਸ ਤਿਆਰ ਨੇ, ਤੁਸੀਂ ਦੇਖ ਸਕਦੇ ਹੋ। ਦੇਖਣ ਨੂੰ ਐਂ ਦਿਲ ਕਰਦਾ ਨਾ ਵੀ ਖਾ ਹੀ ਲਈਏ, ਤੇ ਖਾਵਾਂਗੇ ਹੁਣ, ਹਨਾ।
ਹੂੰ।
ਬਹੁਤ ਹੀ ਜ਼ਿਆਦਾ ਵਧੀਆ ਵੀ ਬਣੇ, ਵੇਖਣ ਨੂੰ ਵੀ ਵਧੀਆ ਲੱਗਦੇ ਪਏ ਤੇ ਟੇਸਟੀ ਤੇ ਹੁੰਦੇ ਹੀ ਹੁੰਦੇ ਆ, ਕਿਉਂਕਿ ਬੱਚਿਆਂ ਨੂੰ ਰਬੜੀ ਜਿਹੜੀ ਆ, ਦੁੱਧ ਆ, ਉਹਦੀ ਪਿਓਰ ਦੁੱਧ ਦੀ ਰਬੜੀ ਆਪਾਂ ਬਣਾਈ ਆ, ਆਈਸਕ੍ਰੀਮ ਘਰੇ ਆਪਾਂ ਤਿਆਰ ਕੀਤੀ ਆ, ਲੱਛੇ ਆਪਾਂ ਘਰੇ ਤਿਆਰ ਕੀਤੇ ਆ, ਸਾਰਾ ਕੁਝ ਘਰੇ ਤਿਆਰ ਕਰਕੇ ਇੱਦਾਂ ਬੱਚਿਆਂ ਨੂੰ ਤੁਸੀਂ ਬਣਾ ਕੇ ਦੋਗੇ ਤੇ ਬੱਚੇ ਕਦੇ ਵੀ ਬਿਮਾਰ ਨਹੀਂ ਹੋਣਗੇ, ਕਿਉਂਕਿ ਤੁਹਾਨੂੰ ਪਤਾ ਜਦੋਂ ਤੁਸੀਂ ਆਪਣੇ ਬੱਚਿਆਂ ਵਾਸਤੇ ਬਣਾਉਂਦੇ ਹੋ ਘਰੇ ਤੇ ਪੂਰਾ ਸਾਫ਼ ਸਫਾਈ ਦਾ ਧਿਆਨ ਰੱਖਦੇ ਹੋ। ਤੇ ਫਲੂਦਾ ਆਪਣਾ ਜਿਹੜਾ ਤਿਆਰ ਹੋ ਚੁੱਕਾ, ਹੁਣ ਆਪਾਂ ਸਾਰੇ ਪਰਿਵਾਰ ਨੂੰ ਜਿਹੜਾ ਵਾ ਇਹ ਵੰਡਾਂਗੇ, ਹਨਾ, ਸਰਵ ਕਰਾਂਗੇ ਕਹਿੰਦੇ ਆ, ਚਾਹੇ ਵੰਡਾਂਗੇ, ਤੇ ਖੁਸ਼ੀ ਨਾਲ ਸਾਰੇ ਖਾਣਗੇ।
ਆਹੋ।
ਤੁਸੀਂ ਵੀ ਸਾਰੇ ਇੰਜੋਏ ਕਰੋ ਜੀ। ਗਰਮੀ ਬਹੁਤ ਆ ਤੇ ਗਰਮੀ ਦੇ ਵਿੱਚ ਇਹੋ ਜਿਹੀ ਚੀਜ਼ਾਂ ਘਰੇ ਬਣਾ ਕੇ ਤੁਸੀਂ ਬੱਚਿਆਂ ਨੂੰ ਦਿਆ ਕਰੋ, ਆਪ ਵੀ ਖਾਇਆ ਕਰੋ ਤੇ ਇੰਜੋਏ ਕਰਿਆ ਕਰੋ। ਬਾਕੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜਿਹੜਾ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਆਪਾਂ ਚੈੱਕ ਕਰਾਉਨੇ ਆਪਣੇ ਵੱਡਿਆਂ ਤੋਂ। ਲੈ ਮੰਮੀ ਖਾਓ ਫਲੂਦਾ। ਆ ਲਓ ਡੈਡੀ। ਹੈਗਾ ਨਾ ਸੌ ਸੌ ਰੁਪਏ ਦਾ ਗਲਾਸ ਕਿ ਪੰਜਾਹ ਪੰਜਾਹ ਦਾ?
ਮੈਂ ਨਾ ਚੀਜ਼ ਹੀ ਬੜੀ ਆ, ਇਹ ਰੰਗ ਹੀ ਬੜੇ ਭਰੇ ਆ, ਕਿਤਨਾ ਭਰੇ ਆ।
ਇਹ ਐ ਕੱਲੇ ਕੱਲੇ ਜਿਵੇਂ ਤੁਸੀਂ ਟਾਈਲਾਂ ਦੇ ਵਿੱਚ ਰੰਗ ਠੋਕਦੇ ਹੋ ਨਾ, ਉਦਾਂ ਰੰਗ ਭਰੇ ਮੈਂ।
ਹੈਂ, ਇਹ ਪੰਜ ਸੌ ਰੁਪਏ ਦਾ ਗਲਾਸ ਵੀ ਥੋੜਾ ਵਾ।
ਐ ਠੰਡੇ ਠਾਰੇ ਖਾ ਕੇ ਐ ਕਾਲਜਾ ਠਰ ਜਾਣਾ ਤੁਹਾਡਾ। ਚੁੰਮਚ ਚੁੰਮਚ ਲੋ ਜੀ, ਚੁੰਮਚ ਚੁੰਮਚ। ਮੈਨੂੰ ਦੱਸੋ ਕਿੱਦਾਂ ਦਾ ਲੱਗਦਾ ਤੁਹਾਨੂੰ? ਵੇਖਣ ਨੂੰ ਵਧੀਆ ਲੱਗਣ ਦਿਆ ਨਾ?
ਵੇਖਣ ਨੂੰ ਤੇ ਬਹੁਤ ਲੱਗਦਾ ਵਧੀਆ,
ਬਹੁਤ ਵਧੀਆ ਲੱਗਣ ਡਿਆ, ਬਹੁਤ ਵਧੀਆ ਬਣਿਆ ਵਾ।
ਘੈਂਟ ਘੈਂਟ।
ਘੈਂਟ।